Patti ਵਿਖੇ ਦੇਰ ਰਾਤ ਜਿਹੜੀ ਪਾਕਿਸਤਾਨ ਵੱਲੋਂ ਕੀਤੀ ਗਈ ਗੋਲਾਬਾਰੀ ਨੂੰ ਲੈ ਕੇ ਜਿੱਥੇ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਉੱਥੇ ਹੀ ਦੇਰ ਰਾਤ ਇੱਕ ਡਰੋਨ ਨਾਮੀ ਚੀਜ਼ ਜਿਹੜੀ ਕਿ ਲੋਕਾਂ ਵੱਲੋਂ ਪਹਿਲਾਂ ਤਾਂ ਹਵਾ ਦੇ ਵਿੱਚ ਵੇਖੀ ਗਈ ਹੈ ਤੇ ਬਾਅਦ ਵਿੱਚ ਇੱਕ ਐਸਾ ਧਮਾਕਾ ਹੋਇਆ ਅਤੇ ਸਵੇਰ ਵੇਲੇ ਜਦ ਲੋਕਾਂ ਨੇ ਵੇਖਿਆ ਕਿ ਖੇਤਾਂ ਦੇ ਵਿੱਚ ਚਾਰ ਤੋਂ ਪੰਜ ਫੁੱਟ ਡੂੰਘਾ ਇੱਕ ਟੋਆ ਪਿਆ ਹੋਇਆ ਸੀ ਅਤੇ ਇਸ ਦੇ ਨਾਲ ਹੀ ਕੁਝ ਉਸ ਡਰੋਨ ਦੇ ਜਿਹੜੇ ਪਾਰਟਸ ਖਿਲਰੇ ਪਏ ਸਨ। ਚਸ਼ਮਦੀਦਾਂ ਦਾ ਕਹਿਣਾ ਹੈ ਕਿ ਦੇਰ ਰਾਤ ਚਾਰ ਤੋਂ ਪੰਜ ਵਜੇ ਦੀ ਰੇਂਜ ਦੇ ਵਿੱਚ ਇਹ ਡਰੋਨ ਜਿਹੜਾ ਕਿ ਹਵਾ ਦੇ ਵਿੱਚ ਜਿਹੜਾ ਘੁੰਮਦਾ ਦੇਖਿਆ ਗਿਆ ਸੀ, ਜਿਸ ਤੋਂ ਬਾਅਦ ਇੱਕ ਵੱਡਾ ਬਲਾਸਟ ਹੋਇਆ ਅਤੇ ਬਲਾਸਟ ਤੋਂ ਬਾਅਦ ਜਦ ਸਵੇਰੇ ਲੋਕਾਂ ਨੇ ਇਹ ਦੇਖਿਆ ਕਿ ਇਹ ਪਿੰਡ ਦੁੱਬਲੀ ਦੇ ਬਿਲਕੁਲ ਨਜ਼ਦੀਕ ਖੇਤ ਨੇ, ਦੇਖ ਸਕਦੇ ਕਿ ਜਿੱਥੇ ਲੋਕ ਇਕੱਤਰ ਹੋਏ ਹਨ ਅਤੇ ਇੱਥੇ ਇੰਡੀਅਨ ਆਰਮੀ ਤੋਂ ਇਲਾਵਾ ਪੰਜਾਬ ਪੁਲਿਸ ਵੀ ਇੱਥੇ ਜਿਹੜੀ ਪਹੁੰਚੀ ਹੋਈ ਹੈ। ਲੋਕ ਵੱਡੇ ਪੱਧਰ ਤੇ ਜਿਹੜੇ ਲਾਗੇ ਜਾ ਰਹੇ ਨੇ, ਜਿਨ੍ਹਾਂ ਨੂੰ ਪੁਲਿਸ ਵੱਲੋਂ ਬਿਲਕੁਲ ਨਹੀਂ ਰੋਕਿਆ ਜਾ ਰਿਹਾ। ਇੱਥੇ ਇਹ ਵੀ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਜਿਹੜੀ ਬੰਬ ਨਾਮੀ ਚੀਜ਼ ਹੈ, ਕੋਈ ਦੁਰਘਟਨਾ ਨੂੰ ਵੀ ਅੰਜਾਮ ਹੋਰ ਵੀ ਦੇ ਸਕਦੀ ਹੈ, ਪਰ ਪੁਲਿਸ ਪ੍ਰਸ਼ਾਸਨ ਸਿਰਫ ਆਪਣੀਆਂ ਫੋਟੋਆਂ ਖਿਚਵਾਉਣ ਤੱਕ ਜਿਹੜਾ ਮਹਿਸੂਸ ਹੈ। ਉੱਥੇ ਮੀਡੀਆ ਨੇ ਜਦ ਇਹਨਾਂ ਤੱਕ ਪਹੁੰਚ ਕਰਨੀ ਚਾਹੀਦਾ, ਮੀਡੀਆ ਦੇ ਅੱਗੇ ਆਉਣ ਤੋਂ ਇਹਨਾਂ ਬਿਲਕੁਲ ਸਾਫ਼ ਇਨਕਾਰ ਕਰ ਦਿੱਤਾ ਹੈ। ਫਿਲਹਾਲ ਲੋਕਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਪਾਕਿਸਤਾਨ ਵੱਲੋਂ ਇੰਡੀਆ ਦੇ ਨਾਲ ਮਾਹੌਲ ਬਣਾ ਦਿੱਤਾ ਗਿਆ ਹੈ, ਉਹ ਬੈਠ ਕੇ ਟੇਬਲ ਟਾਕ ਹੀ ਜਿਹੜੀਆਂ ਦੋਵੇਂ ਦੇਸ਼ ਆਪਣੀ ਗੱਲ ਕਰਨ। PTC News Patti ਤੋਂ ਬਲਜੀਤ ਸਿੰਘ।